ਜੇ ਤੂੰ ਹੀ ਤੂੰ ਜਪਣਾ ਹੈ, ਜੇ ਸਾਰਾ ਕੁਝ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਕਹਿਣਾ ਹੈ, ਫਿਰ ਪਹਿਲਾਂ ਮੈਂ ਨੂੰ ਮਾਰ, ਮੈਂ ਆਪਣੀ ਨੂੰ ਮਾਰ ਕੇ ਕੁੰਡੇ ਪਾ ਪਾ ਕੁੱਟ, ਮੈਂ ਆਪਣੀ ਨੂੰ ਮਾਰ ਕੇ ਕੁੰਡੇ ਪਾ ਪਾ ਕੁੱਟ, ਭਰੇ ਖਜ਼ਾਨੇ ਸੱਚੇ ਰੱਬ ਦੇ, ਬੰਦਿਆ ਨੀਵੇਂ ਹੋ ਲੁੱਟ। ਮੈਂ ਆਪਣੀ ਨੂੰ ਮਾਰ, ਮੈਂ ਮਾਰਨੀ ਪੈਣੀ। ਜਦੋਂ ਮੈਂ ਮਰ ਗਈ ਫਿਰ ਸਾਰਾ ਕੁਝ, ਫਿਰ ਤੂੰ ਹੀ ਤੂੰ ਆ। ਸੋ ਜਦੋਂ ਨਾਮ ਜਪਦੇ ਅਰਦਾਸ ਕਰੋ, ਦਾਤਾ ਨਾ ਮੰਗੋ, ਦਾਤਾ ਤੋਂ ਦਾਤਾ ਨਾ ਮੰਗ, ਦਾਤਾ ਤੋਂ ਦਾਤਾ ਨੂੰ ਹੀ ਮੰਗ ਲੈ। ਜਦੋਂ ਦਾਤਾ ਹੀ ਮਿਲ ਗਿਆ, ਦਾਤਾ ਦੀ ਤਾਂ ਕਮੀ ਰਹਿਣੀ ਹੀ ਨਹੀਂ, ਕਮੀ ਨਹੀਂ ਰਹਿਣੀ। ਅਸੀਂ ਕੀ ਕਰਦੇ ਹਾਂ? ਅਸੀਂ ਰੱਬ ਤੋਂ ਮੰਗਦੇ ਕੀ ਹੈ? ਦੁੱਖ ਦੇਣ ਵਾਲੀਆਂ ਚੀਜ਼ਾਂ, ਦੁੱਖ ਦੇਣ ਵਾਲੀਆਂ। ਮਾਇਆ ਮੰਗ ਲਈ, ਦੁੱਖ ਦੇ ਕੇ ਜਾਂਦੀ। ਔਲਾਦ ਮੰਗ ਲਈ, ਉਹ ਵੀ ਕਿਤੇ ਨਾ ਕਿਤੇ ਪੀੜਾ ਦਾ ਕਾਰਨ ਬਣ ਜਾਂਦੀ ਹੈ। ਜ਼ਮੀਨ ਜਾਇਦਾਦ ਮੰਗ ਲਈ, ਉਹ ਵੀ ਦੁੱਖ ਦੇ ਕੇ ਜਾਂਦੀ। ਅਸੀਂ ਮੰਗਦੇ ਹਾਂ ਦੁੱਖ ਵਾਲੀਆਂ ਚੀਜ਼ਾਂ, ਜਿਹੜੀਆਂ ਬਖਸ਼ਿਸ਼ ਵਾਲੀਆਂ ਚੀਜ਼ਾਂ ਨੇ ਉਹ ਤੇ ਅਸੀਂ ਮੰਗਦੇ ਹੀ ਨਹੀਂ। ਉਹ ਕਿਹੜੀਆਂ? ਉਹ ਆ ਬੰਦਗੀ, ਭਗਤੀ, ਸੇਵਾ, ਸ਼ਰਧਾ, ਭਾਵਨਾ। ਜੋ ਮੰਗਣਾ ਚਾਹੀਦਾ ਹੈ ਉਹ ਤੇ ਮੰਗਦੇ ਹੀ ਨਹੀਂ। ਦਾਤਾ ਤੋਂ ਦਾਤਾ ਨਾ ਮੰਗ, ਰੱਬ ਦੇ ਪਿਆਰਿਆ, ਦਾਤਾ ਤੋਂ ਦਾਤਾ ਨੂੰ ਮੰਗ ਲੈ। ਜਦੋਂ ਦਾਤਾ ਮਿਲ ਗਿਆ, ਸਾਰੀਆਂ ਚੀਜ਼ਾਂ ਤੁੱਛ ਨਜ਼ਰ ਆਉਣਗੀਆਂ। ਸਾਰਿਆ ਜਦੋਂ ਅੰਦਰ ਦਾ ਚਾਨਣ ਹੋ ਗਿਆ, ਚਾਰੇ ਪਾਸੇ ਰੱਬ ਨਜ਼ਰ ਆਊਗਾ, ਚਾਰੇ ਪਾਸੇ ਰੱਬੀ ਰੱਬ ਨਜ਼ਰ ਆਊਗਾ। ਧਿਆਨ ਕਿਹਨੂੰ ਕਹਿੰਦੇ ਆ? ਕੀ ਕੱਲਾ ਚੌਂਕੜਾ ਲਾ ਕੇ ਬਹਿਣਾ ਧਿਆਨ? ਧਿਆਨ ਕੀ ਹੈ? ਮਨ ਦੇ ਉਸ ਪਾਰ ਚਲੇ ਜਾਣਾ ਜਿੱਥੇ ਕੇਵਲ ਤੇ ਕੇਵਲ ਚੁੱਪ ਹੈ ਤੇ ਰੱਬ ਦੀ ਰੌਸ਼ਨੀ ਹੈ, ਉਹਨੂੰ ਧਿਆਨ ਕਹਿੰਦੇ ਆ। ਮਨ ਦੀ ਇਕਾਗਰਤਾ ਹੋਣਾ ਬਹੁਤ ਜ਼ਰੂਰੀ ਆ। ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰਤਾ ਦੇ ਵਿੱਚ ਲਿਆ ਕੇ ਸੇਵਾ ਭਾਵਨਾ ਕਰ, ਫਿਰ ਵੇਖੀ ਤੇਰੀ ਕਿਵੇਂ ਸੁਣਦਾ।
ਭਟਕ ਨਾ, ਭਟਕ ਨਾ, ਲੇਖੇ ਲਾ ਦੇ ਜੀਵਨ ਨੂੰ, ਇੱਕੋ ਵਾਰ ਮਿਲਿਆ। ਜੇ ਇਸ ਦੁਨੀਆ ਦੇ ਵਿੱਚ ਆਏ ਹੋ, ਪਤਾ ਨਹੀਂ ਕਿੰਨੀਆਂ ਸਦੀਆਂ ਬਾਅਦ ਇਹ ਜੀਵਨ ਮਿਲਦਾ, ਕਿੰਨੀਆਂ ਜੂਨਾਂ ਭੋਗ ਕੇ ਇਹ ਜੀਵਨ ਮਿਲਦਾ ਹੈ। ਇਹਨੂੰ ਨਿੰਦਿਆ 'ਚ, ਈਰਖਾ 'ਚ, ਚੁਗਲੀ 'ਚ ਨਾ ਗਵਾ। ਲੋਕ ਭਲਾਈ ਦੇ ਕੰਮ ਕਰ, ਬੰਦਗੀ ਕਰ, ਨੇਕੀਆਂ ਕਰ, ਤਾਂ ਕਿ ਤੇਰਾ ਆਉਣਾ ਜਾਣਾ ਸਫਲ ਹੋਵੇ, ਤੇਰਾ ਆਉਣਾ ਜਾਣਾ ਸਫਲ ਹੋਵੇ। ਅਸੀਂ ਕੀ ਕਰਦੇ ਹਾਂ? ਜੀਵਨ ਮਿਲ ਗਿਆ, ਅਸੀਂ ਸਾਰਾ ਜੀਵਨ ਨਿੰਦਿਆ 'ਚ, ਚੁਗਲੀ 'ਚ, ਬੁਰਾਈਆਂ 'ਚ, ਇੱਕ ਦੂਜੇ ਦੇ ਅਵਗੁਣ ਕੱਢਣ ਦੇ ਵਿੱਚ ਜੀਵਨ ਲਾ ਦਿੰਦੇ ਹਾਂ। ਅੰਤ ਵੇਲੇ ਫਿਰ ਪਛਤਾਉਂਦੇ ਹਾਂ। ਫਿਰ ਪਛਤਾਇਆ ਕਾਹਦਾ, ਜਦੋਂ ਚਿੜੀਆ ਚੁੱਗੀ ਖੇਤ। ਜੋ ਬੀਜਦਾ ਹੈ, ਸੋਈ ਉਹ ਮਿਲਣਾ ਹੈ। ਖੇਤ ਦੇ ਵਿੱਚ ਕਿੱਕਰਾਂ ਦੇ ਬੀਜ ਜੇ ਬੀਜਦਾ ਹੈ, ਤੇ ਕੰਡੇ ਹੀ ਮਿਲਣਗੇ, ਤੁੱਕੇ ਮਿਲਣਗੇ। ਕਦੇ ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਨਹੀਂ ਉੱਗੀਆਂ। ਇਸ ਕਰਕੇ ਜੋ ਬੀਜਦਾ ਹੈ, ਵੱਢਣਾ ਵੀ ਉਹੀ ਹੈ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ 100 ਵਾਰ ਸੋਚ ਲਿਆ ਕਰ। ਕਿਸੇ ਦੀ ਨਿੰਦਿਆ ਕਰਨ ਤੋਂ ਪਹਿਲਾਂ 100 ਵਾਰ ਸੋਚ ਲਿਆ ਕਰ। ਜੇ ਕੋਈ ਭਲੇ ਦਾ ਕੋਈ ਕੰਮ ਕਰਦਾ ਹੈ, ਜੇ ਉਹਦੇ ਲਈ ਚੰਗਾ ਨਹੀਂ ਕਹਿ ਸਕਦਾ ਤੇ ਉਹਦੀ ਬੁਰਾਈ ਵੀ ਨਾ ਕਰ, ਬੁਰਾਈ ਵੀ ਨਾ ਕਰ, ਨਿੰਦਿਆ ਨਾ ਕਰ। ਉਹਦੀ ਡਿਊਟੀ ਵੇਖ ਕਿਹਨੇ ਲਾਈ ਹੈ। ਜਿਹੜਾ ਮਨੁੱਖ ਸੇਵਾ ਕਰਦਾ ਹੈ, ਕਿਸੇ ਦੀ ਮਦਦ ਕਰਦਾ ਹੈ, ਤੇ ਉਹਦੇ ਪਿੱਛੇ ਉਹ ਡਿਊਟੀ ਨਿਰੰਕਾਰ ਨੇ ਲਾਈ ਹੋਈ ਹੈ। ਰੱਬ ਦੇ ਕੰਮ ਦੇ ਵਿੱਚ ਵਿਘਨ ਨਹੀਂ ਪਾਈ। ਜਿਹੜੇ ਰੱਬ ਦੇ ਕੰਮ ਦੇ ਵਿੱਚ, ਰੱਬ ਦੇ ਕਾਰਜਾਂ ਦੇ ਵਿੱਚ ਵਿਘਨ ਪਾਉਂਦੇ ਨੇ, ਉਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਦਰ ਪੀੜ੍ਹੀਆਂ ਦਰ ਵਿਘਨ ਪੈ ਜਾਂਦੀ ਹੈ। ਇਸ ਕਰਕੇ ਜੇ ਕੋਈ ਸੇਵਾ ਕਰਦਾ ਹੈ ਤੇ ਉਹਨੂੰ ਕਰਨ ਦਿਓ। ਉਹਨੂੰ ਆਖੋ ਕਿ ਬਹੁਤ ਅੱਛਾ ਕਰਦਾ ਭਾਈ, ਇਹ ਤੇਰੀ ਸੇਵਾ ਨੂੰ ਦਾਤਾ ਹੋਰ ਭਾਗ ਲਾਵੇ, ਸਤਿਗੁਰੂ ਹੋਰ ਕਿਰਪਾ ਕਰੇ। ਉਹਦਾ ਹੌਸਲਾ ਨਾ ਤੋੜ। ਸਾਡੇ ਲੋਕ ਕਰਦੇ ਕੀ ਹੈ? ਖੁਦ ਤੇ ਸੇਵਾ ਕਰਨੀ ਨਹੀਂ, ਜੇ ਕੋਈ ਕਰਨਾ ਚਾਹੁੰਦਾ ਹੈ ਤੇ ਉਹਨੂੰ ਮਾੜਾ ਆਖ ਆਖ ਕੇ ਉਹਦਾ ਹੌਸਲਾ ਤੋੜ ਦਿੰਦੇ। ਪਰ ਮੈਂ ਉਹਨਾਂ ਨੂੰ, ਵੀਰਾਂ ਨੂੰ ਕਹਿਣਾ ਚਾਹੂੰਗਾ, ਜਿਹੜੇ ਵੀ ਲੋਕ ਸੇਵਾ ਕਰਦੇ ਨੇ, ਨਿੰਦਕਾਂ ਦੀ ਪਰਵਾਹ ਨਾ ਕਰਿਆ ਕਰੋ। ਇਹ ਤੇ ਆਖਰੀ ਸਾਹ ਤੱਕ ਚੱਲਦੇ ਹੀ ਰਹਿਣੇ ਨੇ। ਤੁਸੀਂ ਆਪਣੀ ਸੇਵਾ ਦੇ ਵਿੱਚ ਪੱਕੇ ਰਹੋ, ਆਪਣੇ ਗੁਰੂ ਦੇ ਵਿੱਚ ਪੱਕੇ ਰਹੋ। ਸਤਿਗੁਰੂ ਦਇਆਵਾਨ ਹੈ, ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਹੀ ਰੱਖੂਗਾ।
ਐਨੀ ਕੁ ਹਾਜ਼ਰੀ ਦਾਸ ਦੀ ਪ੍ਰਵਾਨ ਕਰਿਓ। ਜਾਣੇ ਅਣਜਾਣੇ ਕੋਈ ਵਾਧਾ ਘਾਟਾ ਸ਼ਬਦ ਬੋਲ ਗਿਆ ਹੋਵਾਂ, ਕਿਉਂਕਿ ਨਾਦਾਨ ਹੈ, ਸੋਝੀ ਨਹੀਂ। ਜਾਣੇ ਅਣਜਾਣੇ ਕੋਈ ਵੀ ਵਾਧਾ ਘਾਟਾ ਸ਼ਬਦ ਬੋਲ ਗਿਆ ਹੋਵਾਂ, ਜਾਣੇ ਅਣਜਾਣੇ ਕੋਈ ਵੀ ਭੁੱਲ ਹੋ ਗਈ ਹੋਵੇ, ਗੁਰੂ ਤੇ ਗੁਰੂ ਦੀ ਸੰਗਤ ਸਦਾ ਹੀ ਬਖਸ਼ਣਹਾਰ ਹੈ। ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ।
ਆਓ, ਇੱਕ ਧਾਰਨਾ ਪੜ੍ਹ ਕੇ ਫਿਰ ਸਮਾਪਤੀ।